ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਜ਼ਿਲ੍ਹਾ ਫਤਿਹਗੜ੍ਹ ਤੋਂ LOK ਸਭਾ ਦੇ ਇਲੈਕਸ਼ਨਾਂ ਨੂੰ ਲੈ ਕੇ ਸਾਬਕਾ ਐਮਐਲਏ ਕੁਲਜੀਤ ਸਿੰਘ ਨਾਗਰਾ, ਸਾਬਕਾ ਚੇਅਰਮੈਨ ਗੁਲਸ਼ਨ ਰਾਏ ਬੌਬੀ ਅਤੇ ਕਾਂਗਰਸ ਜ਼ਿਲ੍ਹਾ ਪ੍ਰਧਾਨ ਡਾਕਟਰ ਸਿਕੰਦਰ ਵੱਲੋਂ ਡਾਕਟਰ ਅਮਰ ਸਿੰਘ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਤੇ ਅਪੀਲ ਕੀਤੀ ਕਿ ਆਉਣ ਵਾਲੇ 1 ਜੂਨ ਨੂੰ ਡਾਕਟਰ ਅਮਰ ਸਿੰਘ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਓ। ਅਤੇ ਡਾਕਟਰ ਅਮਰ ਸਿੰਘ ਨੇ ਕਿਹਾ ਹੈ ਕਿ ਮੇਰਾ ਸੁਪਨਾ ਹੈ, ਮੈਂ ਇਸ ਜ਼ਿਲ੍ਹੇ ਵਿੱਚ ਮੈਡੀਕਲ ਕਾਲਜ ਲੈ ਕੇ ਆਵਾਂਗਾ ਤੇ ਸ਼ਹੀਦਾਂ ਦੀ ਧਰਤੀ ਉੱਤੇ ਹੋਰ ਵੀ ਜਿਹੜੇ ਅਧੂਰੇ ਕੰਮ ਹਨ, ਮੈਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕਰਾਂਗਾ।
ਔਰ ਨਾਗਰਾ ਜੀ ਦਾ ਇਲਾਕਾ, ਮੇਰਾ ਖਿਆਲ ਜਿਹੜੇ ਇਕੱਠ ਸਾਡੇ ਇਕੱਠੇ ਹੋ ਰਹੇ ਆ, ਉਹ ਬਹੁਤ ਵਧੀਆ ਇੱਕ ਸੰਕੇਤ ਹੈ ਕਿ ਪੰਜਾਬ ਸਾਰੇ 'ਚ ਕਾਂਗਰਸ ਦੀ ਵੇਵ ਚੱਲ ਰਹੀ ਆ ਔਰ ਲੋਕ ਸੈਂਕੜੇ ਹਜ਼ਾਰਾਂ ਦੀ ਸੰਖਿਆ 'ਚ ਸਾਨੂੰ ਮਿਲਣ ਲਈ ਆ ਰਹੇ ਆ, ਸਾਡੀ ਗੱਲ ਸੁਣਨ ਲਈ ਆ ਰਹੇ। ਔਰ ਸਾਡੀਆਂ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ, ਚਾਹੇ ਉਹ ਭਾਜਪਾ ਹੋਵੇ, ਚਾਹੇ ਉਹ ਝਾੜੂ ਵਾਲੇ ਹੋਣ, ਉਹ ਇੱਕ ਵੀ ਇਸ ਤਰ੍ਹਾਂ ਦੀ ਮੀਟਿੰਗ ਕਰਕੇ ਮੈਨੂੰ ਦਿਖਾ ਦੇਣ ਫਤਿਹਗੜ੍ਹ ਸਾਹਿਬ ਸਾਰੇ ਇਲਾਕੇ 'ਚ। ਅੱਜ ਉਹਨਾਂ ਦੇ ਕੇਂਦਰੀ ਮੰਤਰੀ ਆਏ ਸੀ, ਜਿੱਥੇ ਸਾਡਾ 10-15 ਹਜ਼ਾਰ ਆਦਮੀ ਸੀ, ਉਹਨਾਂ ਦਾ 1000 1500 ਆਦਮੀ ਬੈਠਾ ਸੀ। ਇਹ ਹਾਲਤ ਹੈ ਅੱਜ ਪੰਜਾਬ ਦੀ। ਝਾੜੂ ਵਾਲੇ ਤਾਂ ਭੱਜ ਹੀ ਗਏ, ਉਹ ਤਾਂ ਕੋਈ ਇਕੱਠ ਕਰਦੇ ਹੀ ਨਹੀਂ, ਗੱਡੀਆਂ ਤੋਂ ਐ ਹੱਥ ਲਾਉਂਦੇ ਤੁਰੇ ਫਿਰਦੇ ਆ। ਤੇ ਇਹ
ਬੌਕਰ ਕਿਆ ਕਰੋ ਜੀ, ਬੌਕਰ ਝਾੜੂ ਨਾ ਕਿਆ ਕਰੋ।
ਅੱਛਾ ਠੀਕ ਹੈ ਜੀ, ਬੌਕਰ ਕਹਿ ਦਿੰਦੇ। ਤੇ ਇਸ ਕਰਕੇ ਪੰਜਾਬ ਦਾ ਮਾਹੌਲ ਬਿਲਕੁਲ ਸਪਸ਼ਟ ਹੋ ਗਿਆ ਕਿ ਇੱਥੇ ਕਾਂਗਰਸ ਦੀ ਵੇਵ ਆ, ਅਸੀਂ ਸਾਰੀਆਂ ਸੀਟਾਂ ਜਿੱਤਾਂਗੇ।
ਡਾਕਟਰ ਸਾਹਿਬ, ਇੱਕ ਮੈਡੀਕਲ ਤੁਸੀਂ ਕਿਹਾ ਕਿ ਮੈਡੀਕਲ ਲਿਆਵਾਂਗੇ ਫਤਿਹਗੜ੍ਹ ਹਲਕੇ ਦੇ।
ਮੈਂ ਤਾਂ ਪਹਿਲਾਂ ਵੀ ਉੱਥੇ ਭਾਜਪਾ ਦੀ ਸਰਕਾਰ ਸੀ, ਮੈਂ ਕਈ ਵਾਰ ਕਿਹਾ ਕਿ ਇਸ ਇਤਿਹਾਸਕ ਜਗ੍ਹਾ 'ਚ ਇੱਕ ਮੈਡੀਕਲ ਕਾਲਜ ਬਣਾਓ। ਕੇਂਦਰ ਸਰਕਾਰ ਦੀ ਨੀਤੀ ਵੀ ਆ ਹਰੇਕ ਜ਼ਿਲ੍ਹੇ 'ਚ ਮੈਡੀਕਲ ਕਾਲਜ ਬਣਾਉਣ ਦਾ, ਪਰ ਉਹ ਕਹਿਣਾ ਮੰਨਣ ਤਾਂ ਹੀ ਤਾਂ ਹੈਗਾ, ਸਾਡੀ ਸਰਕਾਰ ਬਣਨ ਦਿਓ, ਕੰਮ ਕਰਦੇ।
ਲੋਕਾਂ ਨੂੰ ਕੀ ਅਪੀਲ ਕਰਦੇ ਜੀ ਲੋਕਾਂ ਨੂੰ?
ਮੈਂ ਅਪੀਲ ਤਾਂ ਕੀਤੀ ਆ ਕਿ ਭਾਈ 1 ਜੂਨ ਨੂੰ 1 ਨੰਬਰ ਤੇ ਮੇਰਾ ਨਾਮ ਆ, ਹੱਥ ਪੰਜੇ ਦੇ ਬਟਨ ਤੇ।
ਮੈਡਮ ਜੀ, ਜੇ ਆਪਾਂ ਡਾਕਟਰ ਅਮਰ ਸਿੰਘ ਜੀ ਬਾਰੇ ਗੱਲ ਕਰੀਏ, ਡਾਕਟਰ ਅਮਰ ਸਿੰਘ ਜੀ ਜਿਨ੍ਹਾਂ ਨੇ ਪਿਛਲੇ 5 ਸਾਲ ਫਤਿਹਗੜ੍ਹ ਸਾਹਿਬ ਦੀ LOK ਸਭਾ ਦੇ ਵਿੱਚ ਨੁਮਾਇੰਦਗੀ ਕੀਤੀ, ਉਹਨਾਂ ਨੇ ਆਪਣੀ ਨੁਮਾਇੰਦਗੀ ਦੇ ਦੌਰਾਨ 65 ਵਾਰ ਸਦਨ ਦੇ ਵਿੱਚ ਕੁਐਸਚਨ ਰੇਜ਼ ਕੀਤੇ ਤੇ ਸ਼ਹੀਦਾਂ ਦੀ ਇਸ ਪਾਵਨ ਧਰਤੀ ਦੇ ਬਾਰੇ ਉਹਨਾਂ ਨੇ ਬੜਾ ਸੰਘਰਸ਼ ਕੀਤਾ। ਉਹਨਾਂ ਨੇ ਉਸ ਸੰਘਰਸ਼ ਦੇ ਵਿੱਚੋਂ ਤੁਸੀਂ ਦੇਖ ਰਹੇ ਹੋ ਕਿ ਸਰਹੰਦ ਦੀ ਰੇਲਵੇ ਸਟੇਸ਼ਨ ਦੀ ਕਾਇਆਕਲਪ ਹੋਣ ਜਾ ਰਹੀ ਹੈ।
ਉਸੇ ਤਰ੍ਹਾਂ ਅੰਬੇ ਮਾਜਰੇ ਵਾਲਾ ਪੁਲ ਤੇ ਹੈਰੀਟੇਜ ਡਿਪਾਰਟਮੈਂਟ ਨਾਲ ਕੋਲੈਬੋਰੇਸ਼ਨ ਕਰਕੇ ਆਪਣਾ ਉਹਨਾਂ ਨੇ ਜਿਹੜਾ 4 ਨੰਬਰ ਚੁੰਗੀ ਤੋਂ ਲੈ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਤੱਕ ਦਾ ਜਿਹੜਾ ਮਾਰਗ ਹੈ, ਉਹਦੀ ਡਿਵੈਲਪਮੈਂਟ ਕਰਾਈ ਹੈ ਤੇ ਹਲਵਾਰੇ ਵਾਲਾ ਜਿਹੜਾ ਏਅਰਪੋਰਟ ਹੈ, ਉਹ ਬਣਾਇਆ। ਇਹ ਤਾਂ ਸਾਡੇ ਹਲਕੇ ਦੀਆਂ ਗੱਲਾਂ ਨੇ। ਇਸੇ ਤਰ੍ਹਾਂ ਉਹਨਾਂ ਦੇ ਜਿਹੜੇ 9 ਐਮਐਲਏ ਦੇ ਹਲਕੇ ਆ, ਸਾਰੇ ਹਲਕਿਆਂ ਵਿੱਚ ਉਹਨਾਂ ਨੇ ਬਹੁਤ ਵਧੀਆ ਕਾਰਗੁਜ਼ਾਰੀ ਹੈ, ਕਿਉਂਕਿ ਉਹ ਇੱਕ ਪੜ੍ਹਿਆ ਲਿਖਿਆ ਸੂਝਵਾਨ ਇਨਸਾਨ ਹੈ, ਜਿਸ ਨੇ ਪਹਿਲਾਂ ਇੱਕ ਗਰੀਬ ਪਰਿਵਾਰ 'ਚੋਂ ਉੱਪਰ ਉੱਠ ਕੇ MBBS ਡਾਕਟਰੀ ਕਰੀ। ਡਾਕਟਰੀ ਤੋਂ ਬਾਅਦ ਫਿਰ ਉਹਨਾਂ ਨੇ ਡਿਪਟੀ ਕਮਿਸ਼ਨਰ ਦੇ ਅਹੁਦੇ 'ਤੇ ਰਹੇ, ਫਿਰ ਚੀਫ ਸੈਕਟਰੀ ਦੇ ਅਹੁਦੇ 'ਤੇ ਮੱਧ ਪ੍ਰਦੇਸ਼ 'ਚ ਰਹੇ ਤੇ ਉਸ ਤੋਂ ਬਾਅਦ ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਵਿੱਚ, ਜਿਹੜਾ ਕਿ ਸਾਡੇ ਭਾਰਤ ਦਾ ਸਭ ਤੋਂ ਵੱਡਾ ਮੰਤਰਾਲਿਆ ਫੂਡ ਡਿਪਾਰਟਮੈਂਟ ਦਾ, ਚੇਅਰਮੈਨੀ ਮਿਲਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਸ਼ਹੀਦਾਂ ਦੀ ਇਸ ਪਾਵਨ ਧਰਤੀ ਤੇ ਆਪਣੀ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੇ ਬਤੌਰ MP ਦੀ ਸੇਵਾ ਕੀਤੀ। ਹੁਣ ਉਹ ਦੁਬਾਰਾ ਸੇਵਾ ਲਈ ਆ ਰਹੇ ਨੇ। ਲੋਕਾਂ ਦੇ ਵਿੱਚ ਭਾਰੀ ਜੋਸ਼ ਹੈ। ਤੁਸੀਂ ਅੱਜ ਦਾ ਜਿਹੜਾ ਇਕੱਠ ਹੈ, ਜਿਹੜਾ ਦੋ ਵਾਰਾਂ ਦਾ ਸਿਰਫ ਇਕੱਠ ਸੀ, ਲਗਭਗ 1200 ਤੋਂ ਲੈ ਕੇ 1500 ਲੋਕ ਉਰੇ ਪਹੁੰਚੇ ਹੋਏ ਸੀ। ਕੋਈ ਘਰ ਅਜਿਹਾ ਨਹੀਂ ਹੋਊਗਾ ਜਿੱਥੇ ਦੇ ਮਤਲਬ ਕਿ ਉਹਨਾਂ ਨੇ ਆਪਣੀ ਹਾਜ਼ਰੀ ਨਹੀਂ ਲਵਾਈ। ਇਹ ਪ੍ਰਤੱਖ ਪ੍ਰਮਾਣ ਦੀ ਲੋੜ ਨਹੀਂ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੂਥ ਇਹ ਦੱਸਣਗੇ ਕਿ ਇਹਨਾਂ ਬੂਥਾਂ ਦੇ ਵਿੱਚੋਂ ਕਿੱਡਾ ਭਾਰੀ ਮਾਰਜਨ ਦੇ ਨਾਲ ਅਸੀਂ ਜਿੱਤਾਂਗੇ। ਇਸੇ ਤਰ੍ਹਾਂ ਜਿੰਨੇ ਵੀ ਸਾਡੇ 9 ਹਲਕਿਆਂ ਦੇ ਬੂਥ ਨੇ, ਸਾਰੇ ਹਲਕਿਆਂ ਦੇ ਵਿੱਚ ਹਵਾ ਬਣੀ ਹੋਈ ਹੈ ਕਿ ਡਾਕਟਰ ਅਮਰ ਸਿੰਘ ਜੀ ਦਾ ਜਿਹੜਾ ਚੋਣ ਨਿਸ਼ਾਨ ਹੱਥ ਪੰਜਾ 1 ਨੰਬਰ ਦਾ ਬਟਨ ਹੈ, ਉਹਦੀ ਕਿੰਨੀ ਟੀ ਟੀ ਹੋਣੀ ਹੈ, ਉਹ ਆਉਣ ਵਾਲੀ 4 ਤਰੀਕ ਨੂੰ ਗੂੰਜੇਗੀ। ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਪਾਂ ਡਾਕਟਰ ਅਮਰ ਸਿੰਘ ਜੀ ਨੂੰ, ਇੱਕ ਪੜ੍ਹੇ ਲਿਖੇ ਇਨਸਾਨ ਨੂੰ ਭਾਰੀ ਵੱਡੇ ਮਾਰਜਨ ਦੇ ਨਾਲ ਜਿਤਾ ਕੇ LOK SABHA ਦੇ ਵਿੱਚ ਭੇਜਣਾ ਹੈ।
ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ ਬਲਾਕ ਫਤਿਹਗੜ੍ਹ ਚੂੜੀਆਂ ਤੇ ਡੇਰਾ ਬਾਬਾ ਨਾਨਕ ਵੱਲੋਂ ਅੱਜ ਭਾਜਪਾ ਆਗੂ ਰਵੀ ਕਿਰਨ ਸਿੰਘ ਕਾਹਲੋਂ ਵੱਲੋਂ ਚੋਣ ਪ੍ਰਚਾਰ ਕਰਨ ਦਾ ਵੱਖ-ਵੱਖ ਪਿੰਡਾਂ ਵਿੱਚ ਜ਼ਬਰਦਸਤ ਵਿਰੋਧ ਕੀਤਾ ਗਿਆ ਤੇ ਪਿੰਡ ਖਜ਼ਾਨੇ ਕੋਟ ਦੇ ਗੁਰਦੁਆਰਾ ਸਾਹਿਬ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਇਕੱਤਰ ਹੋਏ ਤੇ ਭਾਜਪਾ ਦੇ ਚੋਣ ਪ੍ਰਚਾਰ ਦੇ ਵਿਰੋਧ ਕਰਨ ਬਾਰੇ ਵਿਚਾਰ ਚਰਚਾ ਕੀਤੀ ਗਈ। ਵਰਣਨਯੋਗ ਹੈ ਕਿ ਅੱਜ ਰਵੀ ਕਿਰਨ ਸਿੰਘ ਨੇ ਪਿੰਡ ਵਿੱਚ ਚੋਣ ਮੀਟਿੰਗ ਰੱਖੀ ਸੀ, ਪਰ ਕਿਸਾਨਾਂ ਦੇ ਦਬਾਅ ਕਾਰਨ ਆਖਰੀ ਵਕਤ ਮੀਟਿੰਗ ਰੱਦ ਕਰ ਦਿੱਤੀ ਗਈ। ਕਰਨੇ ਸੀ ਸਾਰੇ ਪਲੱਗ। ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਗਿੱਦੜਬਾਹਾ ਦੇ ਮੁੱਖ ਸੇਵਾਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਵੱਲੋਂ ਫਰੀਦਕੋਟ LOK SABHA ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਰਾਜਵਿੰਦਰ ਸਿੰਘ ਧਰਮਕੋਟ ਲਈ ਗਿੱਦੜਬਾਹਾ ਵਿਖੇ ਡੋਰ ਟੂ ਡੋਰ ਵੋਟਾਂ ਮੰਗੀਆਂ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਸਮੇਤ ਕਿਸੇ ਪਾਰਟੀ ਕੋਲ ਕੋਈ ਮੁੱਦਾ ਨਹੀਂ। ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੋਕਾਂ ਨੂੰ ਕੇਵਲ ਕਿੱਕਲੀਆਂ ਸੁਣਾ ਕੇ ਹੀ ਮਨ ਪਰਚਾਵਾ ਕਰ ਰਹੇ ਹਨ।
ਹਾਂਜੀ ਪ੍ਰਧਾਨ ਜੀ।
ਅੱਜ ਸਾਡਾ ਜਿਹੜਾ 13 ਫਰਵਰੀ ਤੋਂ ਲਗਾਤਾਰ ਜਿਹੜਾ ਮੋਰਚਾ ਚੱਲ ਰਿਹਾ ਵਾ, ਮੋਰਚੇ ਵੱਲੋਂ ਪ੍ਰੋਗਰਾਮ ਆ ਕਿ ਇਲੈਕਸ਼ਨ ਦੇ 2-3 ਦਿਨ ਬਾਕੀ ਰਹਿ ਗਏ ਇਹਨਾਂ ਦਾ ਚੋਣ ਪ੍ਰਚਾਰ ਕਰਨ ਦੇ, ਤੇ ਇਲੈਕਸ਼ਨ ਵੱਲੋਂ ਆਪਣੇ ਮੋਰਚੇ ਵੱਲੋਂ ਪ੍ਰੋਗਰਾਮ ਆ ਕਿ ਅਸੀਂ ਭਾਜਪਾ ਦਾ ਪੂਰੇ ਹਿੰਦੁਸਤਾਨ 'ਚ, ਪੰਜਾਬ 'ਚ ਡਟ ਕੇ ਵਿਰੋਧ ਕਰਦੇ ਆ ਤੇ ਬਾਈਕਾਟ ਕਰਦੇ ਆ, ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜਨ ਨਹੀਂ ਦਿੱਤਾ ਜਾਵੇਗਾ। ਇਸੇ ਤਹਿਤ ਹੀ ਅੱਜ ਸਾਡੇ ਇਲਾਕੇ ਦੇ ਰਵੀਕਰਨ ਸਿੰਘ ਕਾਲੋਂ ਜਿਹੜੇ ਉਹ ਭਾਜਪਾ 'ਚ ਨਵੇਂ-ਨਵੇਂ ਗਏ ਨੇ ਤੇ ਉਹਨਾਂ ਨੇ ਅੱਜ ਦੋਹੀਂ ਥਾਈਂ ਪ੍ਰੋਗਰਾਮ ਰੱਖੇ ਸੀ, ਪਿੰਡ ਖਜ਼ਾਨਾ ਕੋਟ ਤੇ ਪਿੰਡ ਖੈਰੇ। ਖਜ਼ਾਨੇ ਕੋਟ ਤੋਂ ਆਪਣਾ ਪ੍ਰੋਗਰਾਮ ਜਿਹੜਾ ਉਹ ਵਾਪਸ ਲੈ ਲਿਆ ਤੇ ਪਿੰਡ ਖੈਰਿਆਂ ਦੇ ਵਿੱਚ ਪ੍ਰੋਗਰਾਮ ਕੀਤਾ ਵਾ ਤੇ ਅਸੀਂ ਡਟ ਕੇ ਵਿਰੋਧ ਕੀਤਾ ਵਾ ਤੇ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਰਵੀਕਰਨ ਕਾਲੋਂ ਜਿਹੜਾ ਉਹ ਭੱਜ ਗਿਆ ਵਾ। ਇਸ ਕਰਕੇ ਅਸੀਂ ਆਪਣੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਕੱਲ ਨੂੰ ਜਿਹੜਾ ਉੱਤੋਂ ਕਾਲ ਆਈ ਆ 28 ਤਰੀਕ ਨੂੰ ਪੂਰੇ ਭਾਜਪਾ ਦੇ ਜਿਹੜੇ ਕੈਂਡੀਡੇਟ, ਵਿਧਾਇਕ ਜਾਂ ਏਰੀਆ ਇੰਚਾਰਜ ਨੇ, ਉਹਨਾਂ ਦੇ ਘਰ ਘੇਰਨੇ ਆ। ਅਸੀਂ ਕੱਲ ਨੂੰ ਆਪਣੇ ਦਾਦੂ ਜੋਧ ਰਵੀਕਰਨ ਸਿੰਘ ਦਾ ਕਾਲੋਂ ਦਾ ਘਰ ਘੇਰਾਂਗੇ ਤੇ ਨਾਲ ਹੀ ਅਸੀਂ ਐਲਾਨ ਕਰਦੇ ਆ ਕਿ ਅਸੀਂ ਜਿਹੜਾ ਬਾਈਕਾਟ ਕੀਤਾ ਹੋਇਆ ਇਲੈਕਸ਼ਨ ਦਾ ਤੇ ਭਾਜਪਾ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਊਗਾ ਤੇ ਦੂਸਰੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਸੱਥਾਂ 'ਚ ਖਿਲਾਰ ਕੇ ਸਵਾਲ ਪੁੱਛਾਂਗੇ ਕਿ ਤੁਸੀਂ 70 ਸਾਲ 'ਚ ਕੀ ਕੀਤਾ ਵਾ ਜਾਂ ਤੁਸੀਂ ਜਿਹੜਾ ਮੋਰਚਾ ਲੱਗਾ ਵਾ ਉਹਦਾ ਕੀ ਕਰੋਗੇ। ਇਸ ਕਰਕੇ ਅਸੀਂ ਸਾਰੇ ਡਟ ਕੇ ਵਿਰੋਧ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ। ਕਿਸਾਨਾਂ ਦੀ ਕਾਤਲ ਭਾਜਪਾ ਸਰਕਾਰ ਮੁਰਦਾਬਾਦ। ਭਾਜਪਾ ਸਰਕਾਰ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਭਾਜਪਾ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿਆਂਗੇ। ਕਿਸਾਨਾਂ ਦੀ ਕਾਤਲ ਭਾਜਪਾ ਸਰਕਾਰ ਮੁਰਦਾਬਾਦ। ਕਿਸਾਨਾਂ ਦੀ ਕਾਤਲ ਭਾਜਪਾ ਸਰਕਾਰ ਮੁਰਦਾਬਾਦ। ਰਵੀਕਰਨ ਸਿੰਘ ਕਾਲੋਂ ਮੁਰਦਾਬਾਦ। ਕਿਸਾਨਾਂ ਦੇ ਜਵਾਬ ਦੇਣ ਤੋਂ ਡਰ ਕੇ ਭੱਜਣ ਵਾਲਾ ਰਵੀਕਰਨ ਸਿੰਘ ਕਾਲੋਂ ਮੁਰਦਾਬਾਦ।
LOK SABHA ਚੋਣਾਂ ਦੇ ਚਲਦੇ ਆਖਰੀ ਗੇੜ ਦੀ VOTING 1 ਜੂਨ ਨੂੰ ਹੋਣ ਜਾ ਰਹੀਆਂ ਹਨ ਤੇ ਅਜਿਹੇ ਵਿੱਚ ਸਾਰੀਆਂ ਹੀ ਸਿਆਸੀ ਧਿਰਾਂ ਪੱਬਾਂ ਭਾਰ ਹਨ ਅਤੇ ਆਪਣੇ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਲਈ ਉਹਨਾਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ। ਤੇ ਇਸ ਦੇ ਚਲਦਿਆਂ ਅੱਜ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਪਠਾਨਕੋਟ ਦਾ ਦੌਰਾ ਕੀਤਾ ਗਿਆ ਅਤੇ ਇਸੇ ਦੌਰਾਨ ਅਰਵਿੰਦ ਕੇਜਰੀਵਾਲ LOK ਸਭਾ ਹਲਕਾ ਗੁਰਦਾਸਪੁਰ ਤੋਂ ਆਪ ਦੇ ਉਮੀਦਵਾਰ ਸ਼ੈਰੀ ਕਲਸੀ ਦੇ ਹੱਕ ਵਿੱਚ ਰੋਡ ਸ਼ੋਅ ਕਰਦੇ ਹੋਏ ਨਜ਼ਰ ਆਏ। ਇਸ ਮੌਕੇ ਉਹਨਾਂ ਵੱਲੋਂ ਜਨਤਾ ਨੂੰ ਸੰਬੋਧਨ ਵੀ ਕੀਤਾ ਗਿਆ, ਜਿਸ ਵਿੱਚ ਉਹਨਾਂ ਪ੍ਰਧਾਨ ਮੰਤਰੀ ਤੇ ਤੰਜ ਕੱਸਦੇ ਹੋਏ ਕਿਹਾ ਕਿ ਪ੍ਰਧਾਨ ਮੰਤਰੀ ਆਪਣੇ ਆਪ ਨੂੰ ਭਗਵਾਨ ਦਾਸ ਦੱਸ ਰਹੇ ਹਨ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਬੋਲ ਰਹੇ ਹਨ ਕਿ ਕਈ ਉਹਨਾਂ ਆਪਣੀ ਮਾਂ ਦੀ ਕੁੱਖ ਤੋਂ ਵੀ ਜਨਮ ਨਹੀਂ ਲਿਆ।
ਜੀ ਮੈਂ ਸਰਬਜੀਤ ਬਾਰੇ ਇੰਨੀ ਕੁ ਗੱਲ ਹੀ ਕਹੂੰਗਾ, ਜ਼ਿਆਦਾ ਤਾਂ ਨਹੀਂ ਕਹੂੰਗਾ, ਕਿਉਂਕਿ ਇਹ ਨਾ ਬੜਾ ਧਾਰਮਿਕ ਜਿਹਾ ਮੁੱਦਾ ਬਣ ਗਿਆ। ਮੈਂ ਜ਼ਿਆਦਾ ਕੁਝ ਨਹੀਂ ਕਹੂੰਗਾ, ਇੰਨੀ ਗੱਲ ਜ਼ਰੂਰ ਕਹੂੰਗਾ ਵੀ ਸ਼ਾਇਦ ਮੇਰੇ ਭਰਾਵਾਂ ਨੂੰ ਇਹ ਨਹੀਂ ਪਤਾ ਵੀ ਉਹ ਹੈ ਕਿੱਥੋਂ ਦੇ। ਮਲੋਹ ਪਿੰਡ ਆ ਉਹਨਾਂ ਦਾ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ। ਮੈਂ ਸਿਰਫ ਇੱਕੋ ਹੀ ਸਵਾਲ ਕਰੂੰਗਾ, ਮੈਂ ਜ਼ਿਆਦਾ ਨਹੀਂ ਕਰੂੰਗਾ, ਕਿ ਮੈਂ ਭਾਈ ਸਾਹਿਬ ਸਰਬਜੀਤ ਨੂੰ ਸਿਰਫ ਇਹ ਪੁੱਛਣਾ ਚਾਹਣਾ ਵੀ ਭਾਈ ਸਾਹਿਬ, ਫਤਿਹਗੜ੍ਹ ਸਾਹਿਬ ਸੀਟ LOK ਸਭਾ ਦੀ ਰਿਜ਼ਰਵ ਆ, ਤੁਸੀਂ ਉੱਥੋਂ ਕਿਉਂ ਨਹੀਂ ਇਲੈਕਸ਼ਨ ਲੜਿਆ? ਨਾਲੇ ਤੁਹਾਡਾ ਆਪਦਾ ਪਿੰਡ ਉਹਦੇ ਵਿੱਚ ਪੈਂਦਾ, ਇੱਥੇ ਫਰੀਦਕੋਟ ਕਿਉਂ ਕਰਨ ਆਏ ਹੋ ਤੁਸੀਂ? ਇੱਥੋਂ ਇਲੈਕਸ਼ਨ ਕਿਉਂ ਲੜ ਰਹੇ ਹੋ?
ਕਿਉਂਕਿ ਆਪਾਂ ਮਲਵਈ ਥੋੜੇ ਜਿਹੇ ਭੋਲੇ ਭਾਲੇ ਆ, ਛੇਤੀ ਇਮੋਸ਼ਨਲ ਹੋ ਕੇ ਮਗਰ ਲੱਗ ਜਾਂਦੇ ਆ। ਸਿਰਫ ਆਹੀ ਇੱਕ ਕਾਰਨ ਆ, ਜੇ ਆਪਣੇ ਨਾਲੋਂ ਵੱਧ ਉਹ ਸ਼ਰਧਾ ਭਾਵਨਾ ਰੱਖਦੇ ਆ, ਆਪਣੇ ਨਾਲੋਂ ਵੱਧ ਉਹ ਇਲਾਕਾ ਪੰਥਕ ਆ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ, ਆਪਣੇ ਨਾਲੋਂ ਇੱਕ ਰੱਤੀ ਅੱਗੇ ਆ। ਤੇ ਮੈਨੂੰ ਇਸ ਗੱਲ ਦਾ ਕੱਲੀ ਦਾ ਜਵਾਬ ਦੇ ਦੇਣ ਵੀ ਤੁਸੀਂ ਉੱਥੋਂ ਕਿਉਂ ਨਹੀਂ ਇਲੈਕਸ਼ਨ ਲੜਦੇ, ਇੱਥੇ ਕਿਉਂ ਆ ਗਏ ਤੁਸੀਂ ਫਰੀਦਕੋਟ? ਬਸ ਮੈਂ ਹੋਰ ਨਹੀਂ ਕੁਝ ਕਹਿੰਦਾ। ਸਿਆਣੇ ਬੰਦੇ ਇਸ ਗੱਲ ਤੋਂ ਸਮਝ ਜਾਂਦੇ ਆ ਤੇ ਜਿਨ੍ਹਾਂ ਨੇ ਨਹੀਂ ਸਮਝਣਾ ਫਿਰ ਵੇਖੀ ਜਾਊਗੀ। ਠੀਕ ਆ। ਬਹੁਤ ਸੋਹਣਾ, ਬਹੁਤ ਸੋਹਣਾ, ਇੰਨਾ ਵਧੀਆ ਰਿਸਪੌਂਸ ਮਿਲ ਰਿਹਾ। 100% ਆਪਾਂ ਗਿੱਦੜਬਾਹਾ ਹਲਕੇ ਤੋਂ ਵਧਾਂਗੇ ਔਰ ਸਾਰਾ ਸ਼ਹਿਰ ਅੱਜ ਤੁਸੀਂ ਦੇਖ ਰਹੇ ਹੋ, ਅਸੀਂ ਡੋਰ ਟੂ ਡੋਰ ਕੰਪੇਨ ਕਰ ਰਹੇ ਹਾਂ ਔਰ ਹਰੇਕ ਬੰਦਾ ਸਾਨੂੰ ਪੂਰਨ ਵਿਸ਼ਵਾਸ ਦਵਾ ਰਿਹਾ। ਇੰਨੀ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਤੁਸੀਂ ਦੇਖੋ, ਸਾਰੇ ਨਾਲ ਚੱਲ ਕੇ ਡੋਰ ਟੂ ਡੋਰ ਅਸੀਂ ਕੰਪੇਨ ਕਰ ਰਹੇ ਹਾਂ। ਬਹੁਤ ਧੰਨਵਾਦ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜ਼ੀਰੋ ਟੋਲਰੈਂਸ ਦੀ ਨੀਤੀ ਨੂੰ ਫਿਲਹਾਲ ਦੀ ਘੜੀ ਪੁਲਿਸ ਹੀ ਗ੍ਰਹਿਣ ਲੱਗੀ ਹੋਈ ਪ੍ਰਤੀਤ ਹੋ ਰਹੀ ਹੈ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਲਗਾਤਾਰ ਨਸ਼ੇ ਅਤੇ ਓਵਰਡੋਜ਼ ਨਾਲ ਹੋ ਰਹੀਆਂ ਮੌਤਾਂ ਤੋਂ ਚਿੰਤਿਤ ਨਸ਼ਾ ਵਿਰੋਧੀ ਕਮੇਟੀਆਂ ਦੀ ਅਗਵਾਈ ਕਰ ਰਹੇ ਪੱਤਰਕਾਰ ਰਣਜੀਤ ਗਿੱਲ ਨੇ ਬੀਤੇ ਕੱਲ ਗਿੱਦੜਬਾਹਾ ਵਿਖੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦੌਰੇ ਦੌਰਾਨ ਮੁੱਖ ਮੰਤਰੀ ਤੱਕ ਨਸ਼ਾ ਤਸਕਰਾਂ ਦੀ ਇੱਕ ਸੂਚੀ ਪਹੁੰਚਾਣੀ ਸੀ, ਪਰੰਤੂ ਪੁਲਿਸ ਨੂੰ ਇਸ ਦੀ ਭਿਣਕ ਲੱਗਦਿਆਂ ਸਾਰ ਪੁਲਿਸ ਨੇ ਉਕਤ ਪੱਤਰਕਾਰ ਨੂੰ ਇਸ ਦੀ ਡਿਟੇਨ ਕਰ ਲਿਆ ਗਿਆ ਅਤੇ ਨਸ਼ਾ ਤਸਕਰਾਂ ਦੀ ਲਿਸਟ ਪੰਜਾਬ ਦੇ ਮੁੱਖ ਮੰਤਰੀ ਤੱਕ ਨਹੀਂ ਪਹੁੰਚਣ ਦਿੱਤੀ ਗਈ।
मोदी जी ने टीवी चैनलों को इंटरव्यू दिए हैं। उस इंटरव्यू में मोदी जी कह रहे हैं, मैं अपनी मां के पेट से पैदा नहीं हुआ, मैं प्रकट हुआ हूं। सुना आप लोगों ने? देखे आप लोगों ने इंटरव्यू? वो कह रहे हैं मैं भगवान का अवतार हूं। किस किस को लगता बायोलॉजिकली पैदा नहीं हुआ? वो कह रहे हैं मैं भगवान। किस किस को लगता है मोदी जी भगवान के अवतार हैं?
किसी को भी नहीं, किसी को नहीं लगता।
ये क्या है यार, क्या समझने लग गए अपने आप को? मोदी जी कह रहे हैं मैं भगवान का अवतार हूं। संबित पात्रा का नाम सुना है, जो इनके प्रवक्ता हैं? संबित पात्रा कहते हैं भगवान जगन्नाथ मोदी जी के भक्त हैं। मुझे तो बड़ा दुख हुआ। भगवान जगन्नाथ मतलब जगत के नाथ, सृष्टि के नाथ, ब्रह्मांड के नाथ, कायनात के भगवान। भगवान जगन्नाथ मतलब इस पूरी सृष्टि के भगवान। वो सृष्टि के भगवान मोदी जी के भक्त हैं। अब नड्डा जी कह रहे हैं मोदी जी देवताओं के देवता हैं। इनको क्या हो गया? इन सबको पागल हो गए ये लोग।
ये अब हम लोगों को तो कीड़े मकोड़े समझते हैं जनता को। मैं पूरे देश से घूम के आ रहा हूं। मैं बंबई गया, भिवंडी गया, लखनऊ गया, महाराष्ट्र गया, जमशेदपुर गया। जनता महंगाई से और बेरोजगारी से बहुत परेशान है, है कि नहीं है? घर का खर्चा नहीं चल रहा भाई साहब। पेट्रोल महंगा हो गया, डीजल महंगा हो गया, दूध महंगा हो गया, खाने पीने की चीजें महंगी हो गई, दाल महंगी हो गई, सारी चीजें, सिलेंडर महंगा हो गया। लोगों की आमदनी बढ़ने की बजाय कम होती जा रही है। हमारे घर में बच्चे बैठे हैं बिना रोजगार के। लोगों को लगता है हमारे प्रधानमंत्री हमारा समाधान करेंगे, हमारे प्रधानमंत्री हमको महंगाई से छुटकारा दिलाएगा, ये आपकी भैंस उठा के ले जाएंगे। सुना है आप लोगों ने? वो कहते हैं इंडिया गठबंधन वाले आपका मंगलसूत्र छीन के ले जाएंगे, इंडिया गठबंधन वाले आपके घर की टूटी खोल के ले जाएंगे। बंबई गए, वहां जाके कहते हैं मोदी जी, शरद पवार भटकती आत्मा है, उद्धव ठाकरे अपने पिताजी की नकली संतान है। ये क्या है? ये क्या है? हमें अपने प्रधानमंत्री जी से अपनी समस्याओं का समाधान चाहिए। चाहिए कि नहीं चाहिए? हमें रोजगार चाहिए, हमें महंगाई से छुटकारा चाहिए। ये गाली गलौज नहीं चाहिए हम लोगों को, हमें गालियां नहीं चाहिए। वो डरते हैं, केजरीवाल पूरे देश में घूम गया, मोदी जी की सीटें कम हो जाएंगी। वो डरते हैं, उनको लगा केजरीवाल को चुनाव प्रचार करने से रोको। ये तो भला हो सुप्रीम कोर्ट का, सुप्रीम कोर्ट बोला जा केजरीवाल जा, 21 दिन प्रचार करके आ। और मैं आ गया आप लोगों के बीच में, हाँ, मैं आ गया आप लोगों के बीच में। पिछली बार आप लोगों के बीच में आया था, आपने अपना एमएलए नहीं बनाया। इस बार वो कमी पूरी कर देना, यहां से सांसद आम आदमी पार्टी का बनना चाहिए।
ਸਰ, ਅੱਜ ਰੋਡ ਸ਼ੋਅ ਸੀਗਾ ਕੇਜਰੀਵਾਲ ਸਾਹਿਬ ਦਾ, ਕੀ ਲੱਗਦਾ ਕਿੰਨਾ ਕੁ ਫਰਕ ਪਏਗਾ?
ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ ਵੀ ਅੱਜ ਸਾਡੇ ਕੌਮੀ ਪ੍ਰਧਾਨ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿਹੜੇ ਅੱਜ ਪਹੁੰਚੇ ਨੇ ਔਰ ਉਹ ਲੋਕਾਂ ਦੇ ਵਿੱਚ ਰੂਬਰੂ ਹੋਏ ਨੇ। ਮੈਂ ਰਿਣੀ ਆ ਜਿਹੜਾ ਉਹਨਾਂ ਨੇ ਇੰਨਾ ਮਾਣ ਸਤਿਕਾਰ ਬਖਸ਼ਿਆ ਔਰ ਇਹਦੇ ਨਾਲ ਨਾਲ ਲੋਕਾਂ ਦੇ ਵਿੱਚ ਇੱਕ ਪ੍ਰਭਾਵ ਜਿਹੜਾ ਉਹਨਾਂ ਦਾ ਵੱਖਰਾ ਜਿਹੜਾ ਨਿਖਰ ਕੇ ਸਾਹਮਣੇ ਆ ਰਿਹਾ ਔਰ ਲੋਕਾਂ ਦਾ ਅੱਖਾਂ ਦੀਆਂ, ਮੈਂ ਕਹਿ ਸਕਦਾ ਅੱਖਾਂ ਦੇ ਵਿੱਚ ਇੱਕ ਆਸ ਹੈ ਵੀ ਜੋ ਵੀ ਹੈ, ਜੇ ਪੰਜਾਬ ਦਾ, ਜੇ ਦੇਸ਼ ਦਾ ਭਲਾ ਕਰ ਸਕਦੇ ਆ ਤੇ ਉਹ ਅਰਵਿੰਦ ਕੇਜਰੀਵਾਲ ਜੀ।
ਕੱਲ ਆਖਰੀ ਦਿਨ ਹੈ ਚੋਣ ਪ੍ਰਚਾਰ ਦਾ, ਕੀ ਲੱਗਦਾ ਕਿ ਲੋਕਾਂ ਦਾ ਕਿੰਨਾ ਕੁ ਸਾਥ ਮਿਲੇਗਾ?
ਦੇਖੋ ਜੀ, ਜਿਉਂ-ਜਿਉਂ ਦਿਨ ਬੀਤਦਾ ਜਾ ਰਿਹਾ ਸੀ, ਆਮ ਆਦਮੀ ਪਾਰਟੀ ਦਾ ਗ੍ਰਾਫ ਉੱਤੇ ਤੋਂ ਉੱਤੇ ਚੜ੍ਹਦਾ ਆ ਰਿਹਾ, ਚੜ੍ਹਦਾ ਆ ਰਿਹਾ। ਸੋ ਰਿਣੀ ਹੈ ਜੇ ਤੇ ਲੋਕਾਂ ਨੇ ਸਾਡੇ 2 ਸਾਲਾਂ ਦਾ ਕੰਮ ਦੇਖਿਆ, ਜੇ ਚਾਹਣਗੇ ਵੀ ਵਾਕਿਆ ਹੀ ਅਸੀਂ ਇਮਾਨਦਾਰ ਬੰਦਿਆਂ ਨੂੰ ਅੱਗੇ ਲੈ ਕੇ ਆਉਣਾ ਹੈ, ਪੰਜਾਬ ਦੀ ਭਲਾਈ ਲਈ ਅੱਗੇ ਇਹਨਾਂ ਨੂੰ ਲੈ ਕੇ ਆਈਏ, ਤੇ ਫਿਰ ਲੋਕ ਤਕੜੇ ਹੋ ਕੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਨ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜ਼ੀਰੋ ਟੋਲਰੈਂਸ ਦੀ ਨੀਤੀ ਨੂੰ ਫਿਲਹਾਲ ਦੀ ਘੜੀ ਪੁਲਿਸ ਹੀ ਗ੍ਰਹਿਣ ਲੱਗੀ ਹੋਈ ਪ੍ਰਤੀਤ ਹੋ ਰਹੀ ਹੈ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਲਗਾਤਾਰ ਨਸ਼ੇ ਅਤੇ ਓਵਰਡੋਜ਼ ਨਾਲ ਹੋ ਰਹੀਆਂ ਮੌਤਾਂ ਤੋਂ ਚਿੰਤਿਤ ਨਸ਼ਾ ਵਿਰੋਧੀ ਕਮੇਟੀਆਂ ਦੀ ਅਗਵਾਈ ਕਰ ਰਹੇ ਪੱਤਰਕਾਰ ਰਣਜੀਤ ਗਿੱਲ ਨੇ ਬੀਤੇ ਕੱਲ ਗਿੱਦੜਬਾਹਾ ਵਿਖੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦੌਰੇ ਦੌਰਾਨ ਮੁੱਖ ਮੰਤਰੀ ਤੱਕ ਨਸ਼ਾ ਤਸਕਰਾਂ ਦੀ ਇੱਕ ਸੂਚੀ ਪਹੁੰਚਾਣੀ ਸੀ, ਪਰੰਤੂ ਪੁਲਿਸ ਨੂੰ ਇਸ ਦੀ ਭਿਣਕ ਲੱਗਦਿਆਂ ਸਾਰ ਪੁਲਿਸ ਨੇ ਉਕਤ ਪੱਤਰਕਾਰ ਨੂੰ ਇਸ ਦੀ ਡਿਟੇਨ ਕਰ ਲਿਆ ਗਿਆ ਅਤੇ ਨਸ਼ਾ ਤਸਕਰਾਂ ਦੀ ਲਿਸਟ ਪੰਜਾਬ ਦੇ ਮੁੱਖ ਮੰਤਰੀ ਤੱਕ ਨਹੀਂ ਪਹੁੰਚਣ ਦਿੱਤੀ ਗਈ।
ਦੇ ਵਿੱਚ ਲਿੱਤਾ ਗਿਆ ਸੀ ਪੰਜਾਬ ਪੁਲਿਸ ਵੱਲੋਂ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਕਾਫਲਾ ਆਉਂਦੇ।
ਦਰਅਸਲ ਮੈਂ ਕਵਰੇਜ ਕਰਨ ਦੇ ਲਈ ਆਇਆ ਸੀ, ਉਹਦੇ ਨਾਲ ਨਾਲ ਆਪਣੇ ਮੇਰੇ ਇਕੱਲੇ ਦਾ ਫਰਜ਼ ਨਹੀਂ, ਸਾਰਿਆਂ ਦਾ ਫਰਜ਼ ਆ, ਹਨਾ। ਨਸ਼ਾ ਇੱਕ ਬਿਮਾਰੀ ਨਹੀਂ, ਬਹੁਤ ਵੱਡੀ ਬੁਰਾਈ ਵੀ ਆ ਬਾਈ। ਲਗਾਤਾਰ ਜਿਹੜੀ ਆਪਣੇ ਘਰ ਹੈ, ਆਪਣੀ ਜਵਾਨੀ ਹੈ, ਠੀਕ ਹੈ, ਉਹਨੂੰ ਖਾ ਰਹੀ ਆ। ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ, ਪਹਿਲਾਂ ਕੈਪਟਨ ਆਏ, ਉਹ ਕਹਿੰਦੇ 4 ਹਫ਼ਤਿਆਂ 'ਚ ਬੰਦ ਕਰ ਦਿਆਂਗੇ। ਇਹ ਵੀ ਐ ਚੁਟਕੀ ਜਿਹੀ ਮਾਰ ਕੇ ਕਹਿੰਦੇ ਸੀ, ਜਦੋਂ ਸਾਡੀ ਸਰਕਾਰ ਆਈ ਤੇ ਨਸ਼ਾ ਵਿਕਣਾ ਨਹੀਂਗਾ ਤਾਂ ਕਾਰਵਾਈ ਕਰਾਂਗੇ। ਪਹਿਲਾਂ ਜਿਹੜੀਆਂ ਉਹ ਸੀਟੀ ਜਿਹੀ ਮਾਰਦੇ ਹੁੰਦੇ ਸੀਗੇ ਜਦੋਂ ਚੋਣਾਂ ਹੁੰਦੀਆਂ ਸੀਗੀਆਂ, ਤਾਂ ਵੀ ਤੁਸੀਂ ਤੁਹਾਨੂੰ ਮੌਕਾ ਦਿੰਦਾ ਮੈਂ ਬੋਲਣ ਦਾ, ਤੁਸੀਂ ਬੋਲ ਲਓ, ਠੀਕ ਹੈ ਬਾਈ। ਹੁਣ ਦੇਣ ਕਾ ਉਹ ਮੌਕਾ ਲੋਕਾਂ ਨੂੰ ਬੋਲਣ ਵਾਸਤੇ, ਮੈਂ ਇੱਕ ਲੋਕਾਂ ਕੰਨੀ ਕਰਨ ਕਾ ਹੁਣ ਨਹੀਂ ਕਰਦੇ। ਅਸੀਂ ਆਖਦੇ ਹਾਂ ਵੀ ਜਿਹੜਾ ਲਗਾਤਾਰ ਚਿੱਟੇ ਦੇ ਖਿਲਾਫ ਹੈ, ਠੀਕ ਹੈ, ਅਸੀਂ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ, ਪੁਲਿਸ ਪ੍ਰਸ਼ਾਸਨ ਚੁੱਪ ਹੈ। ਤੁਸੀਂ ਡਿਟੇਲ ਕਢਾ ਕੇ ਵੇਖ ਲਿਓ, ਆਹ ਜਿਹੜੇ 6-7 ਮਹੀਨੇ ਨੇ ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਕਿਹੜਾ ਵੱਡਾ ਚਿੱਟੇ ਤਸਕਰ ਨੂੰ ਫੜਿਆ, ਕਿਹੜੇ ਤੇ ਕਾਰਵਾਈ ਕੀਤੀ ਆ। ਮੇਰੀ ਸਿਰਫ ਇੰਨੀ ਡਿਮਾਂਡ ਸੀ ਵੀ ਜਿਹੜਾ ਨਸ਼ਾ ਬੰਦ ਕਰੋ, ਚਿੱਟਾ ਵੇਚਣ ਵਾਲਿਆਂ ਤੇ ਕਾਰਵਾਈ ਕਰੋ। ਤੇ ਮੁੱਖ ਮੰਤਰੀ ਪੰਜਾਬ ਦੇ ਨਾਂ ਤੇ ਇੱਕ ਚਿੱਠੀ ਸੀਗੀ ਗੁਪਤ, ਇਹਦੇ ਵਿੱਚ 20 ਤੋਂ 25 ਜਿਹੜੇ ਨਸ਼ਾ ਤਸਕਰ ਸੀਗੇ, ਵੇਚਣ ਵਾਲੇ ਸੀਗੇ, ਉਹਦੇ ਚ ਔਰਤਾਂ ਵੀ ਸ਼ਾਮਲ ਆ, ਠੀਕ ਆ। ਉਹ ਨਾ ਸੀਗੇ, ਸ਼ਹਿਰ ਦੇ ਸੀਗੇ, ਕੁਛ ਪਿੰਡਾਂ ਦੇ ਸੀ। ਆਪਾਂ ਮੁੱਖ ਮੰਤਰੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਵੀ ਉਹਨਾਂ ਤੱਕ ਪਹੁੰਚ ਗਏ, ਵੀ ਉਹਨਾਂ ਤੇ ਕਾਰਵਾਈ ਹੋਵੇ, ਪਰ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਜਿਹੜਾ ਬੰਦਾ ਆਵਾਜ਼ ਚੱਕਦਾ ਸੀਗਾ ਉਹਨੂੰ ਚੱਕ ਕੇ ਇਹਨਾਂ ਨੇ ਅੰਦਰ ਤਾੜਤਾ ਬਈ। ਜਿਵੇਂ ਐਸਪੀ ਆ ਗਏ ਹਨਾ, ਤੇ ਨਾਲ ਮੈਡਮ ਰਵਿੰਦਰ ਕੌਰ ਜੀ ਆ ਗਏ ਤੇ ਡੀਐਸਪੀ ਪੰਨੂ ਸਾਹਿਬ ਆ ਗਏ। ਉਹ ਮੇਰੀ ਨਿਗਰਾਨੀ ਰੱਖ ਰਹੇ ਸੀ ਵੀ ਕਿਤੇ ਸਾਥੋਂ ਨਿਕਲ ਕੇ ਭਗਵੰਤ ਮਾਨ ਨੂੰ ਸਵਾਲ ਨਾ ਕਰਦੇ ਯਾਰ। ਆਹ ਹਾਲ ਹੈ, ਵੇਖ ਲਓ ਤੁਸੀਂ। ਹਾਂ, ਇੱਕ ਪਾਸੇ ਤਾਂ ਕਹਿੰਦੇ ਸਵਾਲ ਕਰੋ, ਅਸੀਂ ਤਾਂ ਬਈ ਤੁਹਾਨੂੰ ਸਵਾਲ ਵੀ ਨਹੀਂ ਕਰਦੇ, ਕੁਛ ਨਹੀਂ ਕਰਦੇ, ਅਸੀਂ ਸਵਾਲ ਨਹੀਂ ਕਰਦੇ। ਅਸੀਂ ਤਾਂ ਸਿਰਫ ਬੰਦ ਲਿਫਾਫੇ 'ਚ, ਠੀਕ ਹੈ, ਇੱਕ ਲਿਫਾਫਾ ਦੇਣ ਦੀ ਕੋਸ਼ਿਸ਼ ਕੀਤੀ ਵੀ ਬਾਈ ਤੁਸੀਂ ਚਿੱਟੇ ਵਾਲਿਆਂ ਦੇ ਖਿਲਾਫ ਕਾਰਵਾਈ ਕਰ ਲਓ। ਪੁਲਿਸ ਪ੍ਰਸ਼ਾਸਨ ਬੰਦ ਆਪਾਂ ਨੂੰ ਕਰੀ ਜਾਂਦਾ, ਚਿੱਟਿਆਂ ਤੇ ਕਾਰਵਾਈ ਕਰਨੀ ਚਾਹੀਦੀ ਆ, ਪਰ ਉਹ ਮੇਰੇ ਵਰਗੇ ਪੱਤਰਕਾਰਾਂ ਤੇ ਜਿਹੜੇ ਤੁਸੀਂ ਦੇਖ ਸਕਦੇ ਹੋ ਲਗਾਤਾਰ ਅਸੀਂ ਆਵਾਜ਼ ਬੁਲੰਦ ਕਰਦੇ ਰਹੇ ਹਾਂ, ਭਾਵੇਂ ਕੈਪਟਨ ਸਰਕਾਰ ਸੀ ਭਾਵੇਂ ਅਕਾਲੀ ਸਰਕਾਰ ਸੀ ਬਾਈ ਜੀ।
ਅਸੀਂ ਆਵਾਜ਼ ਬੁਲੰਦ ਕੀਤੀ ਆ। ਕਾਂਗਰਸ ਸਰਕਾਰ ਦੇ ਵਿੱਚ ਤਾਂ ਸਾਨੂੰ ਇਨਾਮ ਬਹੁਤ ਵੱਡੇ ਮਿਲੇ ਆ। 23-24 ਕਮੇਟੀਆਂ ਚਲਾਈਆਂ ਸੀ, ਪ੍ਰਵੀਨ ਬਾਂਸਲ ਸੀ ਗਿੱਦੜਬਾਹੇ ਤੋਂ, ਨਸ਼ਾ ਰੋਕੂ ਨਿਗਰਾਨ ਕਮੇਟੀਆਂ ਚਲਾਈਆਂ ਸੀ। ਉਦੋਂ ਸਾਡੇ ਤੇ ਇਹ ਹੋਇਆ ਵੀ ਸਾਡੇ ਤੇ ਪਰਚੇ ਹੋਏ, ਠੀਕ ਆ। ਉਦੋਂ ਬਾਅਦ ਸੋਨੀ ਢੱਲਾ ਤੇ ਮੈਂ ਸੀ, ਇੱਕ A1 channel ਸੀ, ਅਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਕੋਠੀ ਦੇ ਕੋਲੋਂ ਇੱਕ ਸਟਿੰਗ ਕੀਤੀ, ਬੰਦਾ ਟੀਕੇ ਲਾ ਰਿਹਾ ਸੀ। ਅਸੀਂ ਇਹ ਨਹੀਂ ਕਿਹਾ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਵਿਕਾ ਰਹੇ, ਨਾ ਹੀ ਨਹੀਂ ਲਿਆ। ਅਸੀਂ ਕਿਹਾ ਸੀ ਵੀ ਉਹਨਾਂ ਦੇ ਘਰ ਦੇ ਨੇੜੇ ਚਿੱਟਾ ਵਿਕਦਾ ਸ਼ਰੇਆਮ, ਤਾਂ ਉਹਨਾਂ ਨੇ ਸਾਡੇ ਤੇ ਮਾਣਹਾਨੀ ਦਾ ਕੇਸ ਕੀਤਾ, ਮਾਨਯੋਗ ਅਦਾਲਤ ਨੇ ਉਹ ਸਾਡੇ ਹੱਕ 'ਚ ਕੀਤਾ, ਠੀਕ ਹੈ। ਜੇ ਅਸੀਂ ਸੱਚੇ ਸੀ, ਸਾਡੇ ਹੱਕ 'ਚ ਹੋਇਆ ਨਾ। ਕਹਿਣ ਦਾ ਮਤਲਬ ਹੈ ਸਰਕਾਰਾਂ ਬਦਲਦੀਆਂ, ਢਾਂਚਾ ਜਿਹੜਾ ਉਹ ਲਗਾਤਾਰ ਉਵੇਂ ਦਾ ਉਵੇਂ ਆ ਬਾਈ, ਬਦਲਣ ਦੀ ਲੋੜ ਹੈ ਇਹਨੂੰ। ਮੇਰੀ ਅੱਗੇ ਇਹ ਆ ਵੀ ਮੁੱਖ ਮੰਤਰੀ ਸਾਹਿਬ ਇਹ ਚਿੱਠੀ ਨਹੀਂ ਲੈ ਕੇ ਗਏ, ਕੋਈ ਗੱਲ ਨਹੀਂ, ਜੇ ਫੜ ਕੇ ਇੱਥੋਂ ਉੱਥੇ ਜਾਂਦੇ ਪਾਰ ਜਾਂਦੇ ਯਾਰ, ਮੈਨੂੰ ਹੌਸਲਾ ਹੋ ਜਾਂਦਾ ਹਨਾ ਵੀ ਉਹ ਸਾਡੇ ਧੀਆਂ ਪੁੱਤਾਂ ਦੇ ਬਾਰੇ ਸੋਚ ਰਹੇ ਆ, ਜਿਨ੍ਹਾਂ ਦੇ ਜਿਹੜਾ ਬਲੱਡ ਹੈ, ਬਲੱਡ ਦੇ ਵਿੱਚ ਚਿੱਟਾ ਭਰਿਆ ਜਾ ਰਿਹਾ ਯਾਰ। ਤੁਸੀਂ ਕਿੱਕਲੀਆਂ ਪਾਉਂਦੇ ਸੀ ਅਕਾਲੀ ਦਲ ਸਰਕਾਰ ਵੇਲੇ, ਚਲੋ ਮੰਨਿਆ ਅਕਾਲੀ ਵਿਕਾਉਂਦੇ, ਠੀਕ ਆ, ਕਾਂਗਰਸੀਆਂ ਨੇ ਵਿਕਾਇਆ ਹੋਣਾ ਯਾਰ, ਹੁਣ ਕੌਣ ਵਿਕਾ ਰਿਹਾ? ਮੈਂ ਤੇ ਇਹ ਪੁੱਛਦਾ ਵੀ ਹੁਣ ਕਿਹਦੇ ਆਸਰੇ ਵਿਕ ਰਿਹਾ? ਤੁਸੀਂ ਕਹਿੰਦੇ ਸੀ ਮਿੰਟਾਂ ਸਕਿੰਟਾਂ 'ਚ ਕੰਮ ਹੋਊਗਾ, ਹੁਣ ਕਿਉਂ ਨਹੀਂ ਹੋ ਰਿਹਾ? ਗਲੀਆਂ 'ਚ ਸ਼ਰੇਆਮ ਵਿਕੀ ਜਾਂਦਾ ਬਾਈ ਯਾਰ, ਠੀਕ ਆ। ਇੱਥੋਂ ਤੱਕ ਕਿ ਤੁਹਾਡੇ ਆਪਦੇ ਹੀ ਵਿੱਚ ਥੋੜੇ ਬਹੁਤੇ ਲੱਗੇ ਪਏ ਆ, ਠੀਕ ਆ, ਫੰਡ ਫੁੰਡ ਦਿਓ ਤੇ ਕੰਮ ਚੱਲ ਜਾਂਦਾ। ਸੋ ਇੰਨੀ ਗੱਲਬਾਤ ਸੀ ਬਾਈ ਜੋ ਹੋਈ ਆ। ਇਸ ਤੋਂ ਬਾਅਦ ਮੇਰਾ ਅਗਲਾ ਸਟੈਪ ਇਹ ਰਹੂਗਾ, ਜਿਹੜੇ ਇੱਥੋਂ ਦੇ ਉਮੀਦਵਾਰ ਨੇ ਉਹਨਾਂ ਨੂੰ ਇਹ ਚਿੱਠੀ ਦੇਵਾਂ, ਠੀਕ ਆ, ਵੀ ਉਹ ਮਾਨਯੋਗ ਮੁੱਖ ਮੰਤਰੀ ਤੱਕ ਪਹੁੰਚਦੀ ਕਰਨ, ਦੇਖਦੇ ਆ ਉਹਨਾਂ ਨੂੰ ਮਿਲਣ ਦਿੰਦੇ ਆ ਕਿ ਨਹੀਂ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।